ਜਿਹਦੇ ਕੋਲ ਧਨ ਥੋੜਾ ਹੈ ਉਹਦੇ ਕੋਲ ਭਟਕਣਾ ਹੈ, ਇੱਧਰ ਜਾਵਾਂ ਉਧਰ ਜਾਵਾਂ, ਇਹ ਕਰਾਂ ਉਹ ਕਰਾਂ। ਤੇ ਜਿਹਦੇ ਕੋਲ ਬਹੁਤੀ ਹੈ ਉਹਦੇ ਕੋਲ ਚਿੰਤਾ ਹੈ, ਵਿਚਾਰੇ ਨੂੰ ਨੀਂਦ ਨਹੀਂ ਪੈਂਦੀ, ਰਾਤ ਨੂੰ ਨੀਂਦ ਦੀਆਂ ਗੋਲੀਆਂ ਖਾਂਦਾ ਤੇ ਕਿਧਰੇ ਸੌਂਦਾ। ਔਰ ਮੈਂ ਅਰਜ਼ ਕਰਾਂ, ਜਿਸ ਮਨੁੱਖ ਦੀ ਨੀਂਦ ਖੋ ਗਈ ਹੈ ਉਸ ਮਨੁੱਖ ਵਾਸਤੇ ਸਮਾਧੀ ਤੇ ਬੜੀ ਦੂਰ ਦੀ ਗੱਲ ਹੈ। ਨੀਂਦ ਸਰੀਰ ਦੀ ਸਮਾਧੀ ਹੈ, ਸਮਾਧੀ ਮਨ ਦੀ ਸਮਾਧੀ ਹੈ। ਐਨੀ ਮੈਂ ਅਰਜ਼ ਕਰਦੇ। ਨੀਂਦ ਸਰੀਰ ਦਾ ਵਿਸ਼ਰਾਮ ਹੈ, ਸਮਾਧੀ ਮਨ ਦਾ ਵਿਸ਼ਰਾਮ ਹੈ। ਸਰੀਰ ਛੇ ਘੰਟੇ ਵੀ ਨੀਂਦ ਦੇ ਚ ਹੋਵੇ ਉਹ ਤਾਜ਼ਗੀ ਨਹੀਂ ਮਿਲਦੀ। ਅਗਰ ਮਨ ਕਿਧਰੇ ਇੱਕ ਮਿੰਟ ਵਾਸਤੇ ਵੀ ਵਿਸ਼ਰਾਮ ਦੇ ਚਲਾ ਜਾਏ, ਸਮਾਧੀ ਦੇ ਚਲਾ ਜਾਏ, ਤਾਂ ਜਿਹੜੀ ਸਫੁਰਤੀ ਤੇ ਜੋ ਤਾਜ਼ਗੀ ਮਿਲਦੀ ਹੈ ਤੇ ਉਸ ਤਾਜ਼ਗੀ ਦੇ ਜੋ ਗੀਤ ਗਾਏ ਨੇ ਭਗਤਾਂ ਨੇ, ਉਹਦਾ ਕੋਈ ਮੁੱਲ ਹੀ ਨਹੀਂ ਹੈ। ਪਰ ਬਦਕਿਸਮਤੀ ਹੈ ਕਿ ਕੋਈ ਅੱਸੀ ਸਾਲ ਵੀ ਜੀਵਿਆ, ਇੱਕ ਮਿੰਟ ਦੀ ਸਮਾਧੀ ਨਸੀਬ ਨਹੀਂ ਹੋਈ। ਮਨ ਨੂੰ ਇੱਕ ਮਿੰਟ ਦਾ ਵੀ ਵਿਸ਼ਰਾਮ ਨਸੀਬ ਨਹੀਂ ਹੋਇਆ। ਤੇ ਉਹਨਾਂ ਬੰਦਿਆਂ ਦਾ ਕਹਿਣਾ ਕਿ ਜਿਨ੍ਹਾਂ ਦੀ ਨੀਂਦ ਹੀ ਖੋ ਗਈ ਹੈ, ਉਹ ਤੇ ਬਹੁਤ ਬਦਕਿਸਮਤ ਹੋ ਗਿਆ। ਜਿਸ ਗ੍ਰਹਿ ਬਹੁਤੀ ਤਿਸ ਗ੍ਰਹਿ ਚਿੰਤਾ। ਇੱਕ ਤੇ ਬਹੁਤੇ ਧਨਾਢ ਬੰਦੇ ਕੋਲ ਚਿੰਤਾ ਬਹੁਤੀ, ਦੂਸਰਾ ਜ਼ਿੰਦਗੀ ਮਸਰੂਫ ਬੜੀ, ਬਹੁਤ ਮਸਰੂਫ। ਮੈਂ ਨਹੀਂ ਕਹਿੰਦਾ ਕਿ ਧਨਵਾਨ ਹੋਣਾ ਗੁਨਾਹ ਹੈ, ਲੇਕਿਨ ਧਨ ਦਿਮਾਗ ਦੇ ਚ ਹੀ ਵਸ ਜਾਏ ਇਹ ਗੁਨਾਹ ਹੈ ਬਹੁਤ ਵੱਡਾ। ਤੋ ਜ਼ਿੰਦਗੀ ਬਹੁਤ ਹੀ ਮਸਰੂਫ ਹੈ। ਬਹੁਤ ਹੀ ਮਸਰੂਫ ਹੋਣ ਕਰਕੇ ਜੀਵਨ ਦੇ ਚ ਝਾਤ ਮਾਰਨ ਦਾ ਮੌਕਾ ਹੀ ਨਹੀਂ ਮਿਲਦਾ। ਕਦੀ ਬਗੌਰ ਮੁਤਾਲਾ ਕਰਾਂ, ਧਰਮ ਤੇ ਕਲਾ, ਸੰਗੀਤ, ਕਵਿਤਾ, ਸਾਹਿਤ, ਚਿੱਤਰਕਾਰੀ ਜਾਂ ਸੰਗ ਤਰਾਸ਼ੀ ਔਰ ਰੱਬੀ ਗਿਆਨ, ਇਹ ਉਹਨਾਂ ਬੰਦਿਆਂ ਨੇ ਜਨਮ ਦਿੱਤਾ ਹੈ ਸਭ ਕੁਛ ਨੂੰ ਜਿਨ੍ਹਾਂ ਕੋਲ ਕੁਝ ਥੋੜ੍ਹੀ ਜਿਹੀਆਂ ਵੇਲ ਸੀ। ਮਸਰੂਫ ਬੰਦਾ ਤੇ ਸਿਰਫ ਧਨ ਨੂੰ ਜਨਮ ਦੇ ਸਕਦਾ ਹੈ, ਹੋਰ ਕੁਛ ਨਹੀਂ। ਤੇ ਜ਼ਿੰਦਗੀ ਦੀਆਂ ਗਹਿਰਾਈਆਂ ਦੇ ਝਾਤ ਮਾਰਨ ਦਾ ਮੌਕਾ ਨਹੀਂ ਮਿਲਦਾ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਗੁਸਤਾਖੀ ਮਾਫ, ਬਹੁਤਾ ਮਸਰੂਫ ਬੰਦਾ, ਬਹੁਤਾ ਬਿਜ਼ੀ ਬੰਦਾ ਮੂੜ ਹੁੰਦਾ ਹੈ, ਮੂਰਖ ਹੁੰਦਾ ਹੈ। ਮਾਇਆ ਧਾਰੀ ਅਤ ਅੰਨਾ ਬੋਲਾ। ਕਿਧਰੇ ਪੰਕਤੀ ਮੇਰੇ ਕੋਲ ਨਾ ਆਉਂਦੀ ਤੇ ਫਿਰ ਕਹਿਣ ਦੀ ਤੇ ਜ਼ਰੂਰਤ ਹੀ ਨਹੀਂ ਸੀ, ਨਾ ਮੈਂ ਕਹਿ ਸਕਦਾ ਸੀ। ਤਾਂ ਪੰਕਤੀ ਦੇ ਆਧਾਰ ਤੇ ਕਹਿ ਰਿਹਾ ਕਿ ਅੰਧਾ ਹੁੰਦਾ ਹੈ, ਬਹਿਰਾ ਹੁੰਦਾ ਹੈ। ਕਿਉਂ? ਸੱਚ ਨੂੰ ਵੇਖ ਸਕੇ ਸਮਾਂ ਹੀ ਕੋਈ ਨਹੀਂ, ਸੱਚ ਸੁਣ ਸਕੇ ਗਹਿਰਾ ਧਿਆਨ ਹੀ ਕੋਈ ਨਹੀਂ।
ਇਸ ਵਾਸਤੇ ਸਾਹਿਬ ਕਹਿੰਦੇ ਨੇ ਕਿ ਬਹੁਤਾ ਚੋਟੀ ਦਾ ਧਨਾਢ ਬੰਦਾ ਕਿਧਰੇ ਚੱਕਰ 'ਚ ਨਾ ਪੈ ਜਾਣਾ, ਸਿਆਣਾ ਹੁੰਦਾ ਕਤਈ ਨਹੀਂ। ਸਿਰਫ ਇੱਕੋ ਹੀ ਸਿਆਣਪ ਉਸਦੇ ਕੋਲ ਹੁੰਦੀ ਹੈ, ਧਨ ਕਿਵੇਂ ਕਮਾਉਣਾ ਹੈ। ਕਲਾ, ਧਰਮ, ਗਿਆਨ, ਵਿਗਿਆਨ, ਇਸ ਦਾ ਉਸਨੂੰ ਕੱਖ ਨਹੀਂ ਪਤਾ ਹੁੰਦਾ। ਇਹ ਗੱਲ ਵੱਖਰੀ ਹੈ ਕਿ ਪੰਜਾਬੀ ਦੀ ਕਹਾਵਤ ਹੈ, ਜਿਨ੍ਹਾਂ ਦੀ ਕੋਠੀ ਦਾਣੇ ਤਿੰਨਾਂ ਦੇ ਕਮਲੇ ਵੀ ਸਿਆਣੇ। ਤਾਂ ਲੋਕੀ ਕਮਲਿਆਂ ਨੂੰ ਸਿਆਣਾ ਆਖੀ ਜਾਂਦੇ ਹੁੰਦੇ ਨੇ, ਮਜਬੂਰੀ ਹੈ। ਪਾਗਲਾਂ ਨੂੰ ਸਿਆਣਾ ਆਖੀ ਜਾਂਦੇ ਨੇ, ਮਜਬੂਰੀ। ਤੇ ਇਸ ਤਰ੍ਹਾਂ ਦੇ ਜਿਹੜੇ ਕਮਲੇ ਤੇ ਪਗਲੇ ਨੇ, ਕਈ ਦਫਾ ਧਰਮ ਦੇ ਵੀ ਮੁਖੀ ਬਣਦੇ ਨੇ, ਸਮਾਜ ਦੇ ਵੀ ਮੁਖੀ ਬਣਦੇ ਨੇ, ਰਾਜਨੀਤੀ ਦੇ ਵੀ ਮੁਖੀ ਬਣਦੇ ਨੇ। ਇੰਜ ਸਾਰੀ ਦੁਨੀਆ ਨੂੰ ਪਾਗਲਖਾਨਾ ਬਣਾ ਕੇ ਰੱਖ ਛੱਡਦੇ। ਇਹ ਬਹੁਤ ਵੱਡੀ ਸਚਾਈ ਹੈ, ਇਹ ਬਹੁਤ ਵੱਡੀ ਹਕੀਕਤ ਹੈ। ਜ਼ਿੰਦਗੀ ਦੇ ਗਹਿਰੇ ਤਲ ਦੇ ਝਾਤ ਮਾਰਨ ਵਾਸਤੇ ਕੁਝ ਸਮਾਂ ਕੱਢਣਾ ਪਏਗਾ। ਤੇ ਜਦ ਮੈਨੂੰ ਕੋਈ ਕਹਿ ਦਿੰਦਾ ਮੈਂ ਤੇ ਬਹੁਤ ਬਿਜ਼ੀ ਹਾਂ, ਬੜਾ ਮਸਰੂਫ ਹਾਂ, ਇੰਜ ਕਈ ਕਹਿੰਦੇ ਨੇ ਗਿਆਨੀ ਜੀ ਸਾਡੇ ਕੋਲ ਤੇ ਰੋਟੀ ਖਾਣ ਦੀ ਵੀ ਵੇਲ ਕੋਈ ਨਹੀਂ, ਸਾਰੀ ਭੱਜ ਦੌੜ ਰੋਟੀ ਵਾਸਤੇ ਤੇ ਰੋਟੀ ਖਾਣ ਦੀ ਵੇਲ ਕੋਈ ਨਹੀਂ। ਕਈ ਕਹਿੰਦੇ ਨੇ ਸਾਡੇ ਕੋਲ ਤੇ ਆਰਾਮ ਕਰਨ ਦੀ ਵੀ ਵੇਲ ਕੋਈ ਨਹੀਂ, ਸਾਰੀ ਭੱਜ ਦੌੜ ਆਰਾਮ ਵਾਸਤੇ ਤੇ ਆਰਾਮ ਕਰਨ ਦੀ ਵੇਲ ਕੋਈ ਨਹੀਂ। ਤੇ ਕਈ ਹੋਰ ਵੀ ਅਤਕਥਨੀ ਕਰਦੇ ਨੇ, ਕਹਿੰਦੇ ਨੇ ਗਿਆਨੀ ਜੀ ਸਾਡੇ ਕੋਲ ਤੇ ਮਰਨ ਦੀ ਵੇਲ ਵੀ ਕੋਈ ਨਹੀਂ। ਤੇ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਇਹ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਮੌਤ ਆਪਣੀ ਵੇਲ ਕੱਢ ਲਏਗੀ, ਤੂੰ ਦੇਖਦਾ ਹੀ ਰਹਿ ਜਾਏਗਾ, ਤੂੰ ਰੋਂਦਾ ਹੀ ਰਹਿ ਜਾਏਗਾ, ਉਹਨੇ ਵੇਲ ਕੱਢ ਲੈਣੀ, ਉਹਨੇ ਸਮਾਂ ਕੱਢ ਲੈਣਾ। ਤਾਂ ਮੈਂ ਅਰਜ਼ ਕਰਾਂ, ਅਧੂਰਾਪਨ ਬੰਦੇ ਨੂੰ ਬੇਚੈਨ ਕਰਦਾ ਹੈ। ਧਨ ਮਿਲ ਗਿਆ ਪੂਰਾ ਨਹੀਂ ਹੋਇਆ, ਮਕਾਨ ਮਿਲ ਗਿਆ ਪੂਰਾ ਨਹੀਂ ਹੋਇਆ, ਔਲਾਦ ਮਿਲ ਗਈ ਹੈ ਪੂਰਾ ਨਹੀਂ ਹੋਇਆ, ਪਤਨੀ ਮਿਲ ਗਈ ਹੈ, ਪਤੀ ਮਿਲ ਗਿਆ ਪੂਰਾ ਨਹੀਂ ਹੋਇਆ, ਕੰਮ ਧੰਦਾ ਚੰਗਾ ਮਿਲ ਗਿਆ ਪੂਰਾ ਨਹੀਂ ਹੋਇਆ। ਨਹੀਂ ਤੇ ਉਹਨਾਂ ਕੋਲ ਪੁੱਛ ਲਓ ਜਿਨ੍ਹਾਂ ਕੋਲ ਸਭ ਕੁਝ ਹੈ, ਪੂਰੇ ਨੇ ਅਧੂਰੇ ਨੇ? ਤੇ ਅਧੂਰੇ ਦੀ ਪਹਿਚਾਣ ਕੀ? ਬੇਚੈਨ ਹੋਵੇਗਾ, ਬੇਜ਼ਾਰ ਹੋਵੇਗਾ, ਦੁਖੀ ਹੋਵੇਗਾ। ਪੂਰੇ ਦੀ ਪਹਿਚਾਣ ਕੀ? ਉਹ ਪ੍ਰਸੰਨ ਹੋਵੇਗਾ। ਪ੍ਰਸੰਨਤਾ ਉਸ ਦਾ ਪਹਿਲਾ ਗੁਣ ਹੈ, ਆਨੰਦ ਉਸ ਦਾ ਸੁਭਾਅ ਹੈ। ਜਿਹੜਾ ਬੰਦਾ ਬੇਚੈਨ ਹੈ ਉਹਨੂੰ ਆਪਣੀ ਬੇਚੈਨੀ ਭੁਲਾਉਣ ਵਾਸਤੇ ਦੂਜਾ ਤੇ ਤੀਜਾ ਚਾਹੀਦਾ ਹੈ। ਬੇਚੈਨ ਬੰਦਾ ਇਕੱਲਾ ਨਹੀਂ ਬੈਠ ਸਕੇਗਾ, ਇੰਨੀ ਮੈਂ ਅਰਜ਼ ਕਰਦੇ ਹਾਂ। ਬੇਚੈਨ ਬੰਦਾ ਇਕੱਲ ਤੋਂ ਭੱਜਦਾ ਹੈ, ਦੌੜਦਾ ਹੈ। ਤੇ ਜਦ ਕੋਈ ਹੋਰ ਨਹੀਂ ਤੇ ਚਲੋ ਕਮ ਸੇ ਕਮ ਕੋਈ ਅਖਬਾਰ ਸਹੀ, ਕੋਈ ਨਾਵਲ ਸਹੀ, ਕੋਈ ਕਿਤਾਬ ਸਹੀ, ਕੁਛ ਨਾ ਕੁਛ ਚਾਹੀਦਾ ਜਿਹਦੇ ਨਾਲ ਉਹ ਬੈਠ ਸਕੇ। ਇਕੱਲਾ ਨਹੀਂ ਬੈਠ ਸਕਦਾ, ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦਾ। ਆਪਣੇ ਆਪ ਦੇ ਨਾਲ ਕਿਵੇਂ ਬੈਠੇ? ਆਪਣੇ ਆਪ ਦੇ ਨਾਲ ਬੈਠਣਾ ਦੁੱਖ ਦੇ ਨਾਲ ਬੈਠਣਾ ਹੈ, ਸੰਤਾਪ ਦੇ ਨਾਲ ਬੈਠਣਾ ਹੈ, ਬੇਚੈਨੀਆਂ ਦੇ ਨਾਲ ਬੈਠਣਾ ਹੈ। ਔਰ ਕਹਿ ਆਖਿਆ ਜਾਂਦਾ ਜਿਹੜਾ ਬੰਦਾ ਜਿਤਨਾ ਇਕੱਲਾ ਬੈਠੇ ਉਤਨੀਆਂ ਬੇਚੈਨੀਆਂ ਤੇ ਬੇਜ਼ਾਰੀਆਂ ਉਜਾਗਰ ਹੋ ਕੇ ਸਾਹਮਣੇ ਆਉਂਦੀਆਂ ਨੇ। ਕਦੀ ਬਗੌਰ ਮੁਤਾਲਾ ਕਰਨਾ, ਇਹੀ ਕੁਛ ਹੈ। ਧਾਰਮਿਕ ਬੰਦੇ ਦੀ ਪਹਿਚਾਣ ਜੋ ਆਪਣੇ ਆਪ ਦੇ ਨਾਲ ਬੈਠ ਸਕਦਾ ਹੈ।
ਬੰਦਾ ਪੁੱਤਰਾਂ ਨਾਲ ਬੈਠ ਸਕਦਾ ਹੈ, ਮਿੱਤਰਾਂ ਨਾਲ ਬੈਠ ਸਕਦਾ ਹੈ, ਪਰਿਵਾਰ ਨਾਲ ਬੈਠ ਸਕਦਾ ਹੈ, ਸੰਸਾਰ ਨਾਲ ਬੈਠ ਸਕਦਾ। ਬੰਦਾ ਆਪਣੇ ਆਪ ਨਾਲ ਬੈਠ ਹੀ ਨਹੀਂ ਸਕਦਾ, ਭੱਜਦਾ ਹੈ, ਆਪਣੇ ਆਪ ਤੋਂ ਭੱਜਦਾ ਹੈ, ਆਪਣੇ ਆਪ ਤੋਂ ਦੌੜਦਾ ਹੈ, ਜਾਂ ਫਿਰ ਕੋਈ ਕਲਪਨਾ ਦੀ ਦੁਨੀਆ ਸਜਾ ਲੈਂਦਾ ਹੈ। ਤੋ ਆਪਣੇ ਆਪ ਤੋਂ ਭੱਜਣ ਦਾ ਮਤਲਬ ਇੰਨਾ ਹੈ ਕਿ ਇਹਦੇ ਕੋਲ ਕੁਝ ਵੀ ਨਹੀਂ ਹੈ, ਖਾਲੀ ਹੈ, ਦੁਖੀ ਹੈ, ਬੇਜ਼ਾਰ ਹੈ। ਤੇ ਜੇ ਮਕਾਨ ਮਿਲ ਕੇ, ਕੰਮ ਧੰਦਾ ਮਿਲ ਕੇ, ਚੰਗੀ ਪਤਨੀ ਮਿਲ ਕੇ, ਚੰਗੀ ਔਲਾਦ ਮਿਲ ਕੇ ਬੰਦਾ ਪੂਰਾ ਨਹੀਂ ਆਉਂਦਾ, ਤਾਂ ਫਿਰ ਕਿਸ ਤਰ੍ਹਾਂ ਪੂਰਾ ਆਉਂਦਾ ਹੈ? ਤੇ ਮੈਂ ਫਿਰ ਅਰਜ਼ ਕਰਾਂ, ਅਧੂਰਾਪਨ ਬੇਚੈਨੀ ਹੈ, ਪੂਰਨਤਾ ਪ੍ਰਸੰਨਤਾ ਹੈ। ਅਧੂਰਾਪਨ ਦੁੱਖ ਹੈ, ਪੂਰਨਤਾ ਆਨੰਦ ਹੈ। ਅਧੂਰਾ ਖਿਮਾ ਕਰਨੀ ਸੰਸਾਰ ਹੈ, ਕਿਤਨਾ ਵੀ ਪ੍ਰਾਪਤ ਹੋ ਜਾਏ ਅਧੂਰਾਪਣ ਮਹਿਸੂਸ ਹੁੰਦਾ ਹੈ। ਤੋ ਬੰਦਾ ਪੂਰਨ ਕਿਸ ਤਰ੍ਹਾਂ ਹੋਵੇਗਾ? ਪੂਰਨ ਹੋਵੇਗਾ ਪੂਰਨ ਨਾਲ ਜੁੜ ਕੇ। ਤੋ ਪੂਰਨ ਕੌਣ ਹੈ? ਆਦ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਪੂਰਨ ਕੇਵਲ ਪਰਮੇਸ਼ਰ ਹੈ। ਤੇ ਉਸ ਪੂਰਨ ਨਾਲ ਜੁੜਨ ਦਾ ਇੱਕੋ ਇੱਕ ਜ਼ਰੀਆ ਹੈ, ਪੂਰਨ ਦੇ ਬੰਦਾ ਗੁਣ ਗਾਵੇ। ਪੂਰਾ ਪ੍ਰਭ ਆਰਾਧਿਆ, ਪੂਰਾ ਜਾਂ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾ। ਮੈਂ ਅਧੂਰੇ ਦੇ ਗੁਣ ਨਹੀਂ ਗਾਉਂਦਾ, ਸਤਿਗੁਰ ਕਹਿੰਦੇ ਨੇ, ਪੂਰੇ ਦੇ ਗੁਣ ਗਾਉਂਦਾ। ਉਹ ਜਿਹੜਾ ਪੂਰਨ ਹੈ ਪਰਮਾਤਮਾ ਹੈ। ਗੁਰੂਆਂ ਨੇ ਤੇ ਬੜੀ ਕੋਸ਼ਿਸ਼ ਕੀਤੀ ਸਿੱਖ ਨੂੰ ਸਿੱਧਾ ਪੂਰਨ ਬ੍ਰਹਮ ਨਾਲ ਜੋੜੀਏ, ਲੇਕਿਨ ਸਿੱਖ ਨੂੰ ਫਿਰ ਵੀ ਸਮਝ ਨਹੀਂ ਆਈ। ਕੋਈ ਤਰ੍ਹਾਂ ਤਰ੍ਹਾਂ ਦੇ ਅਨੇਕਾਂ ਵਿਅਕਤੀਆਂ ਨਾਲ ਜੁੜਿਆ ਹੋਇਆ ਹੈ, ਕੋਈ ਧਾਗੇ ਤਵੀਜ਼ਾਂ ਨਾਲ ਜੁੜਿਆ ਹੋਇਆ ਹੈ, ਕੋਈ ਤਰ੍ਹਾਂ ਤਰ੍ਹਾਂ ਦੇ ਵਹਿਮ ਤੋਹਮਾਤ ਨਾਲ ਜੁੜਿਆ ਹੋਇਆ ਹੈ। ਪੂਰੇ ਨਾਲ ਤੇ ਕੋਈ ਵਿਰਲਾ ਹੀ ਜੁੜਿਆ। ਪੂਰੇ ਨਾਲ ਜੁੜੇ ਦੀ ਇੱਕ ਪਹਿਚਾਣ ਹੈ ਕਿ ਪੂਰਾ ਹੋਵੇਗਾ। ਤੇ ਜੇ ਪੂਰਾ ਹੋਵੇਗਾ ਤੇ ਫਿਰ ਕਿਸ ਤਰ੍ਹਾਂ ਹੋਰ ਪਹਿਚਾਣ ਹੋਵੇਗੀ? ਪੂਰਨਤਾ ਦੀ ਕੀ ਪਹਿਚਾਣ ਹੈ ਬਈ ਇਹ ਪੂਰਾ ਤੇ ਅਧੂਰਾ ਹੈ? ਜੇ ਸਰੀਰ ਦੀ ਪੂਰਨਤਾ ਲਈਏ ਤੇ ਚਾਲੀ ਸਾਲ ਤੇ ਬੰਦਾ ਜਾ ਕੇ ਪੂਰਾ ਹੋ ਜਾਂਦਾ। ਮਨੁੱਖੀ ਬੱਚਾ ਅਧੂਰਾ ਜੰਮਦਾ, ਪੈਰ ਤੇ ਹੈਨ ਚੱਲ ਸਕਦਾ ਹੀ ਨਹੀਂ, ਹੱਥ ਤੇ ਹੈਗੇ ਨੇ ਵਿਚਾਰੇ ਕੋਲ, ਮਨੁੱਖੀ ਬੱਚੇ ਕੋਲ ਜਮਿਆ, ਪਰ ਹੱਥ ਕੁਝ ਕਰ ਨਹੀਂ ਸਕਦੇ। ਜ਼ਬਾਨ ਤੇ ਹੈ ਪਰ ਬੋਲ ਨਹੀਂ ਸਕਦਾ, ਦਿਮਾਗ ਤੇ ਹੈ ਪਰ ਅਜੇ ਸੋਚ ਨਹੀਂ ਸਕਦਾ। ਇਸ ਵਾਸਤੇ ਮਨੁੱਖੀ ਬੱਚਾ ਅਧੂਰਾ ਜੰਮਦਾ ਹੈ, ਸਰੀਰ ਕਰਕੇ ਅਧੂਰਾ ਹੈ, ਮਨ ਕਰਕੇ ਅਧੂਰਾ ਹੈ। ਸਹਿਜੇ ਸਹਿਜੇ ਸਰੀਰ ਤੇ ਪੂਰਾ ਹੋ ਜਾਂਦਾ ਹੈ, ਮਨ ਅਧੂਰਾ ਹੀ ਰਹਿ ਜਾਂਦਾ ਹੈ। ਸਰੀਰ ਪੂਰਾ ਹੋ ਜਾਂਦਾ ਹੈ ਚਾਲੀ ਸਾਲ ਤੇ, ਪਰ ਹੁਣ ਮਨੁੱਖ ਵਾਸਤਵਿਕ ਕੀ ਹੈ? ਮਨੁੱਖ ਹੈ ਕੀ? ਮਨੁੱਖ ਤੇ ਮਨ ਹੈ, ਮਨੁੱਖ ਤਨ ਨਹੀਂ ਹੈ। ਤਨ ਸਾਡੇ ਨਾਲੋਂ ਜ਼ਿਆਦਾ ਖੂਬਸੂਰਤ ਮੋਰ ਕੋਲ ਹੈ, ਤਨ ਸਾਡੇ ਨਾਲੋਂ ਜ਼ਿਆਦਾ ਭਾਰੀ ਭਰਕਮ ਹਾਥੀ ਕੋਲ ਹੈ, ਤਨ ਸਾਡੇ ਨਾਲੋਂ ਜ਼ਿਆਦਾ ਫੁਰਤੀਲਾ ਹਿਰਨ ਦੇ ਕੋਲ ਹੈ। ਤਨ ਦੀ ਮਹਿਮਾ ਨਹੀਂ ਹੈ ਸਾਡੀ, ਇੰਨੀ ਮੈਂ ਅਰਜ਼ ਕਰਾਂ, ਮਨ ਦੀ ਮਹਿਮਾ ਹੈ। ਤੇ ਮਨ ਕਰਕੇ ਸਾਨੂੰ ਆਖਿਆ ਜਾਂਦਾ ਹੈ ਮਨੁੱਖ। ਮਨੁੱਖ ਦਾ ਮਤਲਬ ਹੈ ਜਿਹਦੇ ਕੋਲ ਮਨ ਹੈ। ਮਨੁੱਖ ਇਹਦੇ ਅੱਖਰੀ ਅਰਥ ਨੇ ਜਿਹਦੇ ਕੋਲ ਮਨ ਹੈ। ਮਨੁੱਖ ਦਾ ਮਤਲਬ ਹੈ ਜਿਹਦੇ ਕੋਲ ਮਨ ਹੈ। ਤੋ ਇਹ ਪੂਰਾ ਕਿਸ ਤਰ੍ਹਾਂ ਹੋਵੇ? ਮਨ ਕਿਵੇਂ ਪੂਰਾ ਹੁੰਦਾ ਹੈ? ਤੇ ਜਿਹੜਾ ਪੂਰਾ ਹੋ ਗਿਆ ਉਹਦੇ ਲੱਛਣ ਕੀ ਨੇ? ਬਸ ਇੰਨੀ ਗੱਲ ਮੈਂ ਤੁਹਾਡੇ ਸਾਹਮਣੇ ਇਸ ਵਕਤ ਰੱਖਣੀ ਹੈ ਤਾਂ ਕਿ ਪਤਾ ਚੱਲ ਜਾਏ ਵੀ ਤੀਹ ਚਾਲੀ ਚਾਲੀ ਸਾਲ ਤੋਂ ਗੁਰਦੁਆਰੇ ਆ ਰਹੇ ਹਾਂ, ਉਸ ਪੂਰਨ ਬ੍ਰਹਮ ਨਾਲ ਸਾਡਾ ਕੋਈ ਸੰਬੰਧ ਵੀ ਹੈ ਜਾਂ ਗੁਰਦੁਆਰੇ ਆਉਣਾ ਸਾਡਾ ਸਿਰਫ ਸਮਾਜਿਕ ਇਕੱਠ ਹੈ ਔਰ ਕੁਝ ਨਹੀਂ ਹੈ। ਕਿਉਂਕਿ ਕੋਈ ਗੁਰਦੁਆਰਿਆਂ ਦਾ ਇਕੱਠ ਮੈਂ ਸੋਸ਼ਲ ਇਕੱਠ ਦੇਖਿਆ, ਧਾਰਮਿਕ ਇਕੱਠ ਨਹੀਂ ਦੇਖਿਆ। ਗੁਸਤਾਖੀ ਮਾਫ, ਸਮਾਜਿਕ ਇਕੱਠ ਹੈ। ਕੋਈ ਭਾਈਚਾਰੇ ਦੀ ਗੱਲ ਕਰ ਕਰਾ ਕੇ ਸੋਚ ਸਮਝ ਕੇ ਦੇਖ ਰੇਖ ਕੇ ਚਲੇ ਜਾਣਾ ਹੈ। ਗੁਰੂ ਨਾਲ ਜੁੜਨਾ ਹੈ, ਰੱਬ ਨਾਲ ਜੁੜਨਾ ਹੈ, ਇਹ ਕੋਈ ਗੱਲ ਹੀ ਨਹੀਂ ਹੈ, ਇਹ ਕੋਈ ਅੰਦਰ ਤੜਪ ਹੀ ਨਹੀਂ ਹੈ, ਇਹ ਕੋਈ ਅੰਦਰ ਖਿੱਚ ਹੀ ਨਹੀਂ ਹੈ। ਇਸ ਵਾਸਤੇ ਮੈਂ ਅਕਸਰ ਅਰਜ਼ ਕਰਦਾ ਹੁੰਦਾ, ਗੁਰਦੁਆਰੇ ਹਾਜ਼ਰੀ ਭਰਨੀ ਇਹ ਤੇ ਸਮਾਜਿਕ ਇਕੱਠ ਹੈ, ਪਰ ਗੁਰੂ ਦੀ ਹਜ਼ੂਰੀ ਦੇ ਚਲੇ ਜਾਣਾ ਇਹ ਧਾਰਮਿਕ ਘਟਨਾ ਹੈ। ਹਾਜ਼ਰੀ ਤੇ ਸਾਰੇ ਹੀ ਭਰ ਲੈਂਦੇ ਨੇ ਤੇ ਗੁਰੂ ਦੀ ਹਜ਼ੂਰੀ ਕਿਸੇ ਕਿਸੇ ਨੂੰ ਨਸੀਬ ਆਉਂਦੀ ਹੈ। ਹਾਜ਼ਰੀ ਸਰੀਰ ਭਰਦਾ ਹੈ, ਹਜ਼ੂਰੀ ਦੇ ਸੁਰਤ ਜਾਂਦੀ ਹੈ। ਹਾਜ਼ਰੀ ਤਨ ਭਰਦਾ ਹੈ, ਹਜ਼ੂਰੀ ਦੇ ਚ ਮਨ ਜਾਵੇਗਾ। ਤੇ ਗੁਸਤਾਖੀ ਮਾਫ, ਗੁਰੂ ਦੀ ਹਜ਼ੂਰੀ ਦੇ ਚ ਮਨ ਜਾਣ ਨੂੰ ਰਾਜ਼ੀ ਨਹੀਂ। ਪਤਾ ਹੈ ਕਾਰਨ? ਗੁਰੂ ਦੇ ਕੋਲ ਗਿਆ ਨਹੀਂ ਤੇ ਮਨ ਮਨ ਨਹੀਂ ਰਹਿੰਦਾ, ਮਨ ਜੋਤ ਸਰੂਪ ਹੋ ਜਾਂਦਾ ਹੈ। ਮਨ ਦੀ ਹੋਂਦ ਮਿਟ ਜਾਂਦੀ ਹੈ। ਮਨ ਤੇ ਬੀਜ ਹੈ, ਬੀਜ ਖਤਮ ਹੋ ਜਾਂਦਾ ਹੈ ਤੇ ਫਲ ਨਿਕਲ ਆਉਂਦਾ ਹੈ। ਫਲ ਪਰਮਾਤਮਾ ਹੈ। ਔਰ ਮਨ ਨੂੰ ਨਾ ਬੋਵੋ ਤੇ ਮਨ ਮਨ ਰਹਿ ਜਾਏਗਾ, ਬੀਜ ਬੀਜ ਰਹਿ ਜਾਏਗਾ। ਤੇ ਬੀਜ ਤੇ ਕਰੂਪ ਹੁੰਦਾ, ਆਖਰ ਪਿਆ ਪਿਆ ਵੀ ਸੜ ਜਾਏਗਾ, ਗਲ ਜਾਏਗਾ। ਇਸ ਬੀਜ ਨੂੰ ਬੋ ਦਈਏ ਤੇ ਮਨ ਨੇ ਜੋਤ ਸਰੂਪ ਹੋ ਜਾਣਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਬੀਜ ਤੇਰੇ ਵਿੱਚ ਦਰਖਤ ਛੁਪਿਆ ਹੋਇਆ ਹੈ, ਇਹ ਬੀਜ ਤੇਰੇ ਵਿੱਚ ਫਲ ਛੁਪੇ ਹੋਏ ਨੇ। ਐ ਮਨ ਤੂੰ ਪਰਮਾਤਮਾ ਦਾ ਰੂਪ ਹੈ। ਥੋੜਾ ਜਿਹਾ ਸ਼ਬਦ ਦੀ ਧਰਤੀ ਦੇ ਚ ਆਪਣੇ ਆਪ ਨੂੰ ਗੱਡ ਕੇ ਵੇਖ ਤੇ ਤੂੰ ਫਿਰ ਮਨ ਮਨ ਨਹੀਂ ਹੈ, ਫਿਰ ਤੇ ਤੂੰ ਜੋਤ ਸਰੂਪ ਹੈ, ਨਹੀਂ ਤੇ ਤੂੰ ਮਨ ਹੈ। ਮਨ ਹੈ ਤੇ ਦੁਖੀ ਹੈ, ਜੋਤ ਸਰੂਪ ਹੈ ਤੇ ਆਨੰਦ ਪ੍ਰਸੰਨ ਹੈ, ਪੂਰਨ ਹੋ ਗਏ, ਫਲ ਤੱਕ ਪਹੁੰਚ ਗਏ। ਤੋ ਕੋਈ ਮਨ ਪੂਰਨ ਹੋ ਗਿਆ, ਉਹਦੇ ਪਹਿਚਾਣ ਕੀ ਹੈ? ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਛੇ ਲੱਛਣ ਦੱਸੇ ਨੇ ਪੂਰਨ ਮਨ ਦੇ, ਉਹ ਮੈਂ ਤੁਹਾਡੇ ਸਾਹਮਣੇ ਅਰਜ਼ ਕਰਕੇ ਸਮਾਪਤੀ ਕਰਾਂਗਾ।
ਸੰਸਕ੍ਰਿਤੀ ਸ਼ਲੋਕ ਹੈ, ਖਟ ਲਖਨ ਪੂਰਨ ਪੁਰਖ ਹੈ, ਨਾਨਕ ਨਾਮ ਸਾਧ ਸਵੱਜਨ ਹੈ। ਖਟ ਕਹਿੰਦੇ ਨੇ ਛੇ ਨੂੰ। ਮੁਕੰਮਲ ਇਨਸਾਨ ਦੀ ਪਹਿਚਾਣ ਕੀ ਹੈ? ਉਹਦੇ ਕੋਲ ਬੰਗਲੇ ਜ਼ਿਆਦਾ ਨੇ, ਉਹਦੇ ਕੋਲ ਧਨ ਸੰਪਦਾ ਜ਼ਿਆਦਾ ਹੈ, ਉਹ ਸੁੰਦਰ ਜ਼ਿਆਦਾ ਹੈ, ਉਹਦੇ ਬਸਤਰ ਚੰਗੇ ਨੇ, ਉਹ ਬਹੁਤ ਵੱਡੇ ਕੁਟੰਬ ਵਾਲਾ ਹੈ, ਉਹਦੇ ਕੋਲ ਅਹੁਦਾ ਬਹੁਤ ਵੱਡਾ ਹੈ। ਕਤਈ ਨਹੀਂ। ਪੂਰਨ ਪੁਰਖ ਦੀ ਪਹਿਚਾਣ ਹੈ, ਸਾਹਿਬ ਕਹਿੰਦੇ ਨੇ ਉਹਦੇ ਕੋਲ ਛੇ ਲੱਛਣ ਆਉਂਦੇ ਨੇ। ਖਟ ਲਖਨ ਪੂਰਨ ਪੁਰਖ ਹੈ, ਨਾਨਕ ਨਾਮ ਸਾਧ ਸਵੱਜਨ ਹੈ। ਉਹ ਜਿਹੜਾ ਪੂਰਨ ਪੁਰਖ ਹੈ ਉਹਨੂੰ ਸੱਜਣ ਕਹਿੰਦੇ ਨੇ, ਉਹਨੂੰ ਸਾਧੂ ਕਹਿੰਦੇ ਨੇ, ਉਹਨੂੰ ਪੂਰਨ ਪੁਰਖ ਕਹਿੰਦੇ ਨੇ, ਕੋਈ ਵੀ ਨਾਮ ਦੇ ਦਿਓ। ਉਹਨੂੰ ਸੰਤ ਕਹਿੰਦੇ ਨੇ, ਉਹਨੂੰ ਬ੍ਰਹਮ ਗਿਆਨੀ ਕਹਿੰਦੇ ਨੇ, ਉਹਨੂੰ ਗੁਰਮੁਖ ਕਹਿੰਦੇ ਨੇ, ਉਹਨੂੰ ਭਗਤ ਕਹਿੰਦੇ ਨੇ। ਭਗਤ ਦਾ ਮਤਲਬ ਹੈ ਪੂਰਨ, ਸੰਤ ਦਾ ਮਤਲਬ ਹੈ ਪੂਰਨ। ਤੇ ਇੰਜ ਕਹਿ ਲਓ ਹਰ ਮਨੁੱਖ ਦਾ ਭਵਿਸ਼ ਸੰਤ ਹੋਣਾ, ਹੋਰ ਕੋਈ ਭਵਿਸ਼ ਨਹੀਂ। ਕਿਸੇ ਜੋਤਸ਼ੀ ਕੋਲ ਭਵਿਸ਼ ਪੁੱਛੋ ਨਾ ਤੇ ਖਿਮਾ ਕਰਨੀ, ਸਾਰੀ ਮਨੁੱਖਤਾ ਦਾ ਭਵਿਸ਼ ਇਹ ਹੀ ਹੈ ਕਿ ਹਰ ਮਨੁੱਖ ਦਾ ਭਵਿਸ਼ ਸੰਤ ਹੈ। ਜਿੰਨੇ ਚਿਰ ਤੱਕ ਸੰਤ ਨਹੀਂ ਬਣੇਗਾ ਚੈਨ ਨਹੀਂ ਮਿਲੇਗੀ। ਜਿੰਨੇ ਚਿਰ ਤੱਕ ਪੂਰਨ ਨਹੀਂ ਹੋਵੇਗਾ, ਪੂਰਨ ਤੋਂ ਮੁਰਾਦ ਸੰਤ ਨਹੀਂ ਹੋਵੇਗਾ, ਸੁੱਖ ਨਹੀਂ ਮਿਲੇਗਾ। ਹਰ ਬੰਦੇ ਦਾ ਇਹੀ ਭਵਿਸ਼ ਹੈ, ਹੋਰ ਕੋਈ ਭਵਿਸ਼ ਨਹੀਂ। ਤੇ ਹਰ ਬੰਦੇ ਦਾ ਮਾਜ਼ੀ ਕੀ ਹੈ, ਭੂਤਕਾਲ ਕੀ ਹੈ? ਹਰ ਬੰਦੇ ਦਾ ਭੂਤਕਾਲ ਪਸ਼ੂ ਹੈ, ਐਨੀ ਮੈਂ ਅਰਜ਼ ਕਰਦੇ ਹਾਂ। ਹਰ ਬੰਦੇ ਦਾ ਭਵਿਸ਼ ਸੰਤ ਹੈ। ਹਰ ਬੰਦੇ ਦਾ ਭੂਤਕਾਲ ਮਾਜ਼ੀ ਪਸ਼ੂ ਹੈ। ਤੇ ਹਰ ਬੰਦੇ ਦਾ ਵਰਤਮਾਨ ਹੈ ਮਨੁੱਖ, ਹਰ ਬੰਦੇ ਦਾ ਭਵਿਸ਼ ਹੈ ਸੰਤ। ਤੇ ਭਵਿਸ਼ ਦੀ ਪ੍ਰਾਪਤੀ ਹੋਏ ਬਿਨਾਂ ਚੈਨ ਕਿੱਥੇ? ਭਵਿਸ਼ ਅੱਜ ਤੇ ਹੈ ਕੋਈ ਨਹੀਂ। ਤੋ ਸਾਹਿਬ ਕਹਿੰਦੇ ਨੇ ਪੂਰਨ ਪੁਰਖ ਦੇ ਛੇ ਲੱਛਣ ਨੇ। ਖਟ ਲਖਨ ਪੂਰਨ ਪੁਰਖ ਹੈ, ਨਾਨਕ ਨਾਮ ਸਾਧ ਸਵੱਜਨੇ। ਤੇ ਇਹ ਜਿਹੜੇ ਹੁਣ ਛੇ ਲੱਛਣ ਨੇ, ਇੱਕ ਇੱਕ ਲੱਛਣ ਦਾ ਮੈਂ ਬਹੁਤਾ ਵਿਸਥਾਰ ਤੇ ਨਹੀਂ ਕਰਨਾ, ਥੋੜੇ ਥੋੜੇ ਅਰਥ ਭਾਵ ਅਰਥ ਤੁਹਾਡੇ ਸਾਹਮਣੇ ਰੱਖਦਾ ਜਾਵਾਂ। ਸ਼ਲੋਕ ਇੱਕ ਦਫਾ ਮੈਂ ਪੜ੍ਹ ਕੇ ਸੁਣਾ ਦਿਆਂ ਤੁਹਾਨੂੰ, ਜਿਹਦੇ ਛੇ ਲੱਛਣ ਨੇ। ਸੱਤ ਲਾਈਨਾਂ ਦਾ ਇਹ ਸ਼ਲੋਕ ਹੈ ਤੇ ਸੱਤਵੀਂ ਪੰਕਤੀ ਸਤਿਗੁਰ ਕਹਿੰਦੇ ਨੇ ਵੀ ਇਹ ਛੇ ਲੱਛਣ ਸਾਧੂ ਦੇ ਹੁੰਦੇ ਨੇ, ਪੂਰਨ ਪੁਰਖ ਦੇ ਹੁੰਦੇ ਨੇ, ਮੁਕੰਮਲ ਇਨਸਾਨ ਦੇ ਹੁੰਦੇ ਨੇ। ਤੇ ਛੇ ਪੰਕਤੀਆਂ ਦੇ ਛੇ ਲੱਛਣ ਦੱਸ ਦਿੱਤੇ ਨੇ। ਪ੍ਰਥਮ ਮੰਤਰ ਰਾਮ ਰਾਮ ਨਾਮੰ ਧਿਆਨੰ ਸਰਵਤਰ ਪੂਰਨੇ, ਇੱਕ ਪੰਕਤੀ।
ਦੂਸਰਾ, ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੇ। ਤੀਸਰਾ, ਦਿਆਲੰ ਸਰਬਤਰ ਜੀ ਪੰਚ ਦੋਖ ਬਿਵਰਜਤੇ। ਚੌਥਾ, ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਿਤੇ। ਪੰਜਵਾਂ, ਉਪਦੇਸ਼ੰ ਸਮਿੱਤਰ ਸਤਰੇ ਭਗਵੰਤ ਭਗਤ ਭਾਵਨੀ। ਤੇ ਛੇਵਾਂ, ਪਰ ਨਿੰਦਾ ਨੇ ਸਰੋਤ ਸਰਵਣੰ ਆਪ ਤਿਆਗ ਸਗਲ ਰੇਣ ਕੇ ਖਟ ਲਖਨ ਪੂਰਨ ਪੁਰਖੈ ਨਾਨਕ ਨਾਮ ਸਾਧ ਸਵਜਨ। ਬੜਾ ਕੀਮਤੀ ਸ਼ਲੋਕ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ। ਸਮੁੱਚੀ ਪੂਰਨ ਮਨੁੱਖਤਾ ਦਾ ਗਿਆਨ ਇਸ ਇੱਕ ਹੀ ਸ਼ਲੋਕ ਵਿੱਚ। ਮੁਕੰਮਲ ਇਨਸਾਨ ਕਿਹੜਾ ਹੈ? ਉਹਦਾ ਪਹਿਲਾ ਲੱਛਣ ਤੇ ਇਹ ਹੋਵੇਗਾ ਕਿ ਉਹਦੀ ਰਸਨਾ ਤੋਂ ਜਿਹੜਾ ਰੱਬ ਦਾ ਨਾਂ ਨਿਕਲੇਗਾ ਨਾ, ਉਹਦੇ ਚ ਉਸਦਾ ਧਿਆਨ ਹੋਵੇਗਾ, ਮੰਤਰ ਦੇ ਚ ਉਸਦਾ ਧਿਆਨ ਹੋਵੇਗਾ। ਜੋ